ਦੇਖੋ, ਮੈਂ ਬੜਾ ਕਲੀਅਰ ਆਪਣੇ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਦੋਂ ਜੀਂਦੇ ਸੀ। ਉਹਨਾਂ ਦੀ ਸੈਕੂਲਰ ਸੋਚ ਨੂੰ ਵੇਖ ਕੇ, ਹਰ ਧਰਮ ਦਾ ਮਾਣ ਸਤਿਕਾਰ ਕਰਦੇ ਸੀ, ਹਰ ਧਾਰਮਿਕ ਸਥਾਨ ਦਾ ਉਹਨਾਂ ਨੇ ਨਵੀਨੀਕਰਨ ਕੀਤਾ, ਹਰ ਵਰਗ ਦੇ ਲੋਕਾਂ ਦਾ ਜਿਹੜਾ ਵਾ ਉਹਨਾਂ ਨੇ ਖਿਆਲ ਰੱਖਿਆ, ਵੈਲਫੇਅਰ ਦੀਆਂ ਗਰੀਬਾਂ ਵਾਸਤੇ ਸਕੀਮਾਂ ਚਲਾਈਆਂ, ਵਿਕਾਸ ਕੀਤਾ। ਵਿਕਾਸ ਦੀ ਰਾਜਨੀਤੀ ਸੀ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਸੀ। ਤੇ ਇਹੋ ਹੀ ਮੈਂ ਸੁਖਬੀਰ ਬਾਦਲ ਦੀ ਸੋਚ ਵੇਖੀ। ਜਦੋਂ ਮੈਨੂੰ ਸ਼੍ਰੋ- ਭਾਰਤੀ ਜਨਤਾ ਪਾਰਟੀ ਨੇ ਪਾਰਟੀ ਚੋਂ ਛੇ ਸਾਲਾਂ ਵਾਸਤੇ ਕੱਢਤਾ, ਪੰਜਾਬ ਦੀ ਗੱਲ ਕਰਨ ਕਰਕੇ, ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨ ਕਰਕੇ, ਤੇ ਮੈਂ ਖੇਤਰੀ ਪਾਰਟੀ ਸ਼ਾਮਲ ਹੋਇਆ ਸੀ। ਇਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ, ਪੰਜਾਬ ਦੀ ਲੜਾਈ ਲੜਦੀ ਆ, ਤੇ ਮੇਰੀ ਰਾਜਨੀਤੀ ਵੀ ਜਿਹੜੀ ਆ ਉਹ ਪੰਜਾਬ ਦੀ ਰਾਜਨੀਤੀ ਆ, ਪੰਜਾਬ ਦੇ ਪੰਜਾਬ ਦੇ ਹੱਕਾਂ ਦੀ ਰਾਜਨੀਤੀ ਆ ਤੇ ਵਿਕਾਸ ਦੀ ਰਾਜਨੀਤੀ ਆ ਤੇ ਸੈਕੂਲਰਿਜ਼ਮ ਦੀ ਰਾਜਨੀਤੀ ਆ। ਤੇ ਮੈਨੂੰ ਲੱਗਾ ਵੀ ਹੁਣ ਇੱਕੋ ਹੀ ਪਾਸੇ ਜਿਹੜੀ ਆ ਪਾਰਟੀ ਇੱਕੋ ਲੜਾਈ ਲੜਦੀ ਪਈ ਆ, ਪੰਥ ਤੇ ਧਰਮ 'ਚ ਉਲਝੀ ਆ, ਤੇ ਇਹ ਬਾਕੀ ਗੱਲਾਂ ਜਿਹੜੀਆਂ ਵਾ ਸੈਕੂਲਰਿਜ਼ਮ ਦੀਆਂ, ਵਿਕਾਸ ਦੀਆਂ, ਜੋ ਸਰਕਾਰ ਚੱਲਦੀ ਪਈ ਉਹਦੀ ਨਾਕਾਮੀਆਂ ਨੂੰ ਉਜਾਗਰ ਕਰਨ ਦੀਆਂ, ਜਿ- ਜਿਨ੍ਹਾਂ ਗੱਲਾਂ ਤੋਂ ਲੋਕ ਪੀੜਤ ਆ, ਲਾਅ ਐਂਡ ਆਰਡਰ ਦੀ ਗੱਲ ਆ, ਰੇਤ ਬਜਰੀ ਦੀ ਗੱਲ ਆ, ਨਸ਼ੇ ਦੀ ਗੱਲ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਕਿਤੇ ਸਾਈਡ ਤੇ ਪਈਆਂ। ਪ੍ਰਧਾਨ ਜਿਹੜਾ ਵਾ ਉਹ ਇੰਨੇ ਕੁ ਮਜਬੂਰ ਆ ਵੀ ਉਹਨਾਂ ਨੂੰ ਰਿਜ਼ਾਈਨ ਕਰਨਾ ਪਿਆ ਸੁਖਬੀਰ ਬਾਦਲ ਜੀ ਨੂੰ। ਤੇ ਮੈਨੂੰ ਇਹੀ ਬਾਅਦ ਚ ਲਿਖਿਆ ਮੈਂ ਵੀ ਮੈਨੂੰ ਨਹੀਂ ਨਜ਼ਰ ਆਉਂਦਾ ਕਿ ਮੇਰੀ ਇਸ ਪੰਥਕ ਪੋਲਿਟਿਕਸ ਦੇ ਵਿੱਚ ਕੋਈ ਜਗ੍ਹਾ ਹੈਗੀ ਆ, ਇਸ ਕਰਕੇ ਮੈਂ ਰਿਜ਼ਾਈਨ ਕਰਦਾ।
ਸੁਖਬੀਰ ਬਾਦਲ ਦੇ ਰਿਜ਼ਾਈਨ ਤੋਂ ਬਾਅਦ ਹੀ ਕੀਤਾ ਗਿਆ, ਕੀ ਗੱਲ ਹੋ ਗਈ ਜੀ?
ਜਿੱਥੇ ਪ੍ਰਧਾਨ ਹੀ ਇੰਨਾ ਮਜਬੂਰ ਹੋ ਜਾਏ ਕਿ ਉਹਨੂੰ ਰਿਜ਼ਾਈਨ ਕਰਨਾ ਪਵੇ, ਉੱਥੇ ਫਿਰ ਸਾਡੇ ਵਰਗਿਆਂ ਦੀ ਕੀ ਗੱਲ ਹੈ? ਫਿਰ ਇਸ ਧਰਮ ਦੀ ਰਾਜਨੀਤੀ 'ਚ ਅਸੀਂ ਕੋਈ ਦਖਲ ਵੀ ਨਹੀਂ ਦੇ ਸਕਦੇ।